Sarbjit sangrurvi ਦੀ ਕਵਿਤਾ। ਮੈਂ ਜਾਗਿਆ ਕਿਸਮਤ ਸੋਈ ਨਹੀਂ, ਮੈਂ ਜਾਗਿਆ ਕਿਸਮਤ ਸੋਈ ਨਹੀਂ, ਕੀ ਹੋਇਆ ਜੇ ਮਿਲੀ ਢੋਈ ਨਹੀਂ। ਦੇਰ ਤਾਂ ਹਾਲੇ ਕੋਈ ਹੋਈ ਨਹੀਂ, ਪਰ ਕਿਉਂ ਮਿਲਿਆ ਕੋਈ ਨਹੀਂ, ਪਰ ਕਿਉਂ ਮਿਲਿਆ ਕੋਈ ਨਹੀਂ। ਬਸ ਹੁਣ ਦੇਖਦੇ ਰਹਿੰਦੇ ਹਾਂ, ਬਸ ਹੁਣ ਦੇਖਦੇ ਰਹਿੰਦੇ ਹਾਂ ਸਮੇਂ ਤੇ ਹਾਲਾਤ ਨੂੰ ਖਾਮੋਸ਼ ਹੋ ਕੇ, ਖਾਮੋਸ਼ ਹੋ ਕੇ। ਪੈ ਗਈ ਆਦਤ ਮਾੜੀ ਦੁੱਖ ਸਹਿਣ ਦੀ, ਹੁਣ ਤਾਂ ਰੋ ਰੋ ਕੇ, ਹੁਣ ਤਾਂ ਰੋ ਰੋ ਕੇ। ਨਾ ਕੁਝ ਮਿਲਣਾ ਤੈਨੂੰ ਸੋ ਕੇ, ਨਾ ਕੁਝ ਮਿਲਣਾ ਤੈਨੂੰ ਰੋ ਕੇ। ਨਾ ਹੋਈਂ ਦੁਖੀ, ਨਾ ਹੋਈਂ ਦੁਖੀ, ਨਾ ਮਿਲਿਆ ਜੇ ਤੈਨੂੰ ਕਦੇ ਕੁਝ, ਕਦੇ ਕੁਝ ਖੋ ਕੇ, ਤੈਨੂੰ ਕਦੇ ਕੁਝ ਖੋ ਕੇ। ਬਸ ਹੁਣ ਦੇਖਦੇ ਰਹਿੰਦੇ ਹਾਂ ਸਮੇਂ ਤੇ।